ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਬੀਤੇ ਦਿਨੀ ਪੱਤਰਕਾਰ ਸੋਨੂ ਖੇੜਾ, ਜਸਪ੍ਰੀਤ ਮਹਿਰਾ ਅਤੇ ਰਿੰਕੂ ਜੋਸ਼ੀ ਵੱਲੋਂ ਇਲੈਕਟ੍ਰਾਨਿਕ ਮੀਡੀਆ ਪੱਤਰਕਾਰਾਂ ਦੀ ਇੱਕ ਯੂਨੀਅਨ ਦਾ ਗਠਨ ਕੀਤਾ ਗਿਆ। ਇਸੇ ਲੜੀ ਤਹਿਤ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸ਼ਮਿੰਦਰ ਸਿੰਘ ਬੌਬੀ ਵੱਲੋਂ ਇਲੈਕਟ੍ਰਾਨਿਕ ਮੀਡੀਆ ਯੂਨੀਅਨ ਦਾ ਗਠਨ ਕਰਨ ਤੇ ਸੰਜੂ ਪ੍ਰਧਾਨ ਅਤੇ ਸਾਰੇ ਅਹੁਦੇਦਾਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਸਮੇਂ BALWANT SAMMEWALI ਪਹੁੰਚੇ ਤੇ ਉਹਨਾਂ ਨੇ ਮਜ਼ਦੂਰਾਂ ਨੂੰ ਇਲੈਕਟ੍ਰਾਨਿਕ ਮੀਡੀਆ ਬਾਰੇ ਜਾਣਕਾਰੀ ਦਿੱਤੀ ਅਤੇ ਮਜ਼ਦੂਰਾਂ ਦੇ ਹੱਕਾਂ ਬਾਰੇ ਵੀ ਜਾਗਰੂਕ ਕੀਤਾ। ਸ਼ਮਿੰਦਰ ਸਿੰਘ ਬੌਬੀ ਅਤੇ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਦੇ ਸਾਰੇ ਮਜ਼ਦੂਰਾਂ ਵੱਲੋਂ BALWANT SAMMEWALI ਨੂੰ ਇਲੈਕਟ੍ਰਾਨਿਕ ਮੀਡੀਆ ਦਾ ਵਾਈਸ ਪ੍ਰਧਾਨ ਲਾਉਣ ਤੇ ਅਤੇ ਸਮਾਜ ਸੇਵੀ ਗੁਰਪ੍ਰੀਤ ਸਿੰਘ ਗੋਪੀ ਪ੍ਰੈਸ ਸਕੱਤਰ, ਇਹਨਾਂ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ ਤੇ ਨਾਲ ਸਾਰੇ ਇਲੈਕਟ੍ਰਾਨਿਕ ਮੀਡੀਆ ਦੇ ਪੱਤਰਕਾਰਾਂ ਦੇ ਨਾਲ ਖੜੇ ਰਹਿਣ ਦਾ ਵਾਅਦਾ ਕੀਤਾ।
ਮੈਂ ਇੱਥੇ ਜਿਹੜੇ ਤੁਹਾਡੇ ਵਿੱਚ ਪਹੁੰਚਣ ਦਾ ਮੈਨੂੰ ਸੱਦਣ ਤੇ ਜਿਹੜਾ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ। ਅੱਜ ਇੱਕ ਆਪਣਾ ਜਿਹੜੀ ਤੁਹਾਨੂੰ ਪਤਾ ਹੀ ਹੈ ਪ੍ਰੈਸ ਦੀ ਆਮ ਇੱਥੇ ਬਹੁਤ ਟੀਮਾਂ ਬਣੀਆਂ, ਯੂਨੀਅਨ ਬਣੀ, ਜਿਵੇਂ ਇੱਕ ਆਪਣੀ ਮਜ਼ਦੂਰਾਂ ਦੀ ਯੂਨੀਅਨ ਬਣਿਆ, ਇੱਕ ਸੋਸ਼ਲ ਮੀਡੀਆ ਦੀ ਇੱਕ ਅਲੱਗ ਯੂਨੀਅਨ ਬਣੀ ਹੈ। ਉਹਦੇ ਵਿੱਚ ਜਿਵੇਂ ਅਸੀਂ 10 ਮੈਂਬਰੀ ਜਾਂ 11 ਮੈਂਬਰੀ ਕਮੇਟੀ ਬਣਾਈ ਹੈ ਬਸ, ਤੇ ਉਹਦੇ ਵਿੱਚ ਜਿਹੜਾ ਮੈਨੂੰ ਵਾਈਸ ਪ੍ਰਧਾਨ ਰੱਖਿਆ ਗਿਆ ਹੈ ਸੋਸ਼ਲ ਮੀਡੀਆ ਦਾ, ਠੀਕ ਹੈ। ਉਹਦੇ ਕਰਕੇ ਜਿਹੜਾ ਮੈਂ ਤੁਹਾਡੇ ਵਿੱਚ ਪਹੁੰਚਿਆ, ਮੈਂ ਸਾਰਿਆਂ ਦੇ ਇਹ ਅਸੀਂ ਸਹਿਯੋਗ ਚਾਹੁੰਦੇ ਕਿ ਜਿੰਨੇ ਜਥੇਬੰਦੀਆਂ, ਜਿੰਨੇ ਸਮਾਜ ਸੇਵੀ ਲੋਕ ਏ, ਜਿਵੇਂ ਪਿੰਡਾਂ ਦੇ ਮੁੱਦੇ ਆ ਜਾਂ ਪਿੰਡਾਂ ਦੇ ਵਿੱਚ ਕੋਈ ਰੌਲੇ ਰੱਪੇ ਪੈਂਦੇ ਜਾਂ ਗਰੀਬ ਪਰਿਵਾਰਾਂ ਦੀ ਗੱਲ ਨਹੀਂ ਸੁਣੀ ਜਾਂਦੀ, ਉਹ ਜਿਹੜੇ ਆ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜਾ ਸੋਸ਼ਲ ਮੀਡੀਆ ਆਵਾਜ਼ ਉਠਾਉਂਦਾ। ਜਿਵੇਂ ਤੁਹਾਨੂੰ ਪਤਾ ਕਿਸਾਨਾਂ ਦੀ ਸੀ ਜਾਂ ਹੋਰ ਕੋਈ ਵੀ ਲਾ ਲਓ, ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਹੁੰਦਾ, ਕਿਉਂਕਿ ਜਿਹੜੇ ਛੋਟੇ ਗਰੀਬ ਪਰਿਵਾਰਾਂ ਦੇ ਮਸਲੇ ਆ ਉਹ ਜਿਹੜੇ ਵੱਡੇ ਮੀਡੀਆ ਵਾਲੇ ਉਹ ਕਿਸੇ ਦੀ ਕੋਈ ਗੱਲ ਨਹੀਂ ਉਠਾਉਂਦਾ। ਉਸ ਸੰਬੰਧ 'ਚ ਲੈ ਕੇ ਜਿਹੜਾ ਅਸੀਂ ਤੁਹਾਡੇ ਕੋਲ ਪਹੁੰਚੇ, ਅਸੀਂ ਤੁਹਾਡਾ ਵੱਧ ਤੋਂ ਵੱਧ ਸਹਿਯੋਗ ਮੰਗਦੇ ਆ ਵੀ ਜਿੰਨਾ ਸਾਨੂੰ ਸਹਿਯੋਗ ਦਿੱਤਾ ਜਾਵੇ, ਜਿੰਨਾ ਸਾਡੇ ਨਾਲ ਖੜਿਆ ਜਾਵੇ, ਜਿੰਨੇ ਵੱਧ ਤੋਂ ਵੱਧ ਜਿਹੜੇ ਗਰੀਬਾਂ ਪਰਿਵਾਰਾਂ ਦੇ ਜਾਂ ਮਜ਼ਦੂਰਾਂ ਦੇ ਮਸਲੇ ਸਾਨੂੰ ਦੱਸੇ ਜਾਣ, ਤਾਂ ਕਿ ਅਸੀਂ ਜਿਹੜੀ ਆਵਾਜ਼ ਉਠਾਈਏ ਤੇ ਸਰਕਾਰ ਤੱਕ ਪਹੁੰਚਾ ਸਕੀਏ।
ਆਪਣੇ ਸ਼ਹਿਰ ਦੇ ਵਿੱਚ ਕੋਈ ਕਹਿੰਦਾ ਵੀ ਨਹੀਂ ਕੋਈ, ਕੋਈ ਨਰੇਗਾ ਦਾ ਨਹੀਂ, ਕੋਈ ਸਰਪੰਚ ਕੋਈ ਕੁਛ ਨਹੀਂ ਕਰ ਰਿਹਾ।
ਜਿਹੜੀ ਤੁਸੀਂ ਨਰੇਗਾ ਦੀ ਗੱਲ ਕਰਦੇ ਜਾਂ ਪਿੰਡਾਂ 'ਚ ਮਜ਼ਦੂਰਾਂ ਦੀ ਗੱਲ ਕਰਦੇ, ਅਸੀਂ ਚਾਹੁੰਦੇ ਹਾਂ ਵੀ ਜਿਵੇਂ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਬਣੀ ਆਪਣੀ ਇੱਥੋਂ ਦੀ, ਤੁਸੀਂ ਇੱਥੇ ਤੱਕ ਗੱਲਾਂ ਸੁਣਦੇ ਹੀ ਨਾ, ਇੱਥੇ ਤੁਹਾਨੂੰ ਇਹ ਵੀ ਵੀ ਇੱਥੇ ਕੀ ਕੁਝ ਹੋ ਰਿਹਾ ਜਾਂ ਕਿੰਨੀਆਂ ਕੁ ਜਿਹੜੇ ਮੁੱਦਿਆਂ ਦੀ ਆਵਾਜ਼ ਉਠਾਉਂਦੇ। ਪਿੰਡਾਂ ਦੇ ਵਿੱਚ ਜਿਵੇਂ ਇੱਕ ਮੀਟਿੰਗਾਂ ਰੱਖੋ, ਇੱਕ ਪਿੰਡ 'ਚ ਮੀਟਿੰਗ ਰੱਖ ਲਓ, ਅਸੀਂ ਮੈਂ ਆਊਂਗਾ, ਗੋਲਡੀ ਆਉਣਗੇ। ਪਿੰਡ 'ਚ ਜਿਵੇਂ ਨਰੇਗਾ ਦਾ ਲਾ ਲਓ ਜਾਂ ਕੋਈ ਲੇਬਰ ਪ੍ਰਤੀ ਲਾ ਲਓ ਜਾਂ ਗ੍ਰਾਂਟਾਂ ਪ੍ਰਤੀ ਲਾ ਲਓ, ਸਾਨੂੰ ਉਹਦੀ ਗੱਲ ਤਾਂ ਦੱਸੋ ਨਾ। ਹੁਣ ਜੇ ਮੇਰੇ ਕੋਲ ਕੋਈ ਗੱਲ ਪਹੁੰਚੂਗੀ ਤਾਂ ਮੈਂ ਤਾਂ ਹੀ ਆਵਾਜ਼ ਉਠਾਵਾਂਗੇ ਨਾ। ਹੁਣ ਕੋਈ ਜਿਹੜੇ ਮੰਨ ਲਓ ਤੁਹਾਨੂੰ ਪਤਾ ਜੇ ਪਿੰਡ ਦੇ ਸਰਪੰਚ ਜਾਂ ਪੰਚਾਇਤਾਂ ਬਣੀਆਂ ਉਹ ਤਾਂ ਵਿਤਕਰਾ ਕਰਦੀਆਂ, ਜਿਹੜੇ ਸਰਪੰਚ ਦੇ ਬੰਦੇ ਉਹ ਆਪਦੇ ਲਾ ਲੈਂਦੇ, ਦੂਜੇ ਛੱਡ ਦਿੰਦੇ ਆ। ਤਾਂ ਕਿ ਅਸੀਂ ਤੁਹਾਡੇ ਕੋਲ ਪਹੁੰਚਣ ਦਾ ਮਕਸਦ ਇਹੀ ਹੈ, ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਕਿਉਂਕਿ ਤੁਸੀਂ ਸ਼ਹਿਰ 'ਚ ਬੈਠੇ ਆ। ਜਿੰਨੀ ਦੇਰ ਆਪਾਂ ਨੂੰ ਅਫਸਰਾਂ ਦੀ ਜਾਣਕਾਰੀ ਨਹੀਂ, ਦਫ਼ਤਰਾਂ ਦੀ ਜਾਣਕਾਰੀ ਨਹੀਂ, ਆਪਾਂ ਨੂੰ ਕੁਝ ਨਹੀਂ ਮਿਲਦਾ, ਜਾਂ ਜਿੰਨੀ ਦੇਰ ਆਪਣਾ ਇੱਕ ਇਕੱਠਾ ਹਜੂਮ ਨਹੀਂ ਹੁੰਦਾ। ਇਲੈਕਸ਼ਨ ਆਉਂਦੇ ਆ, ਵੋਟਾਂ ਲੈਂਦੇ, ਟੱਪ ਜਾਂਦੇ। ਤੁਸੀਂ ਵੇਖ ਲਓ ਝਾੜੂ ਵਾਲੇ ਨੇ ਕਿੰਨੀ ਇਹ ਆਪਣੀ ਆਵਾਜ਼ ਉਠਾਈ ਸੀ, ਅਸੀਂ ਐਂ ਕਰਾਂਗੇ, 1000 ਰੁਪਇਆ ਇਹਨਾਂ ਨੇ ਕਿਹਾ ਸੀ ਔਰਤਾਂ ਨੂੰ, ਉਹ ਨਹੀਂ ਦਿੱਤਾ। ਗਰੀਬ ਪਰਿਵਾਰਾਂ ਨੂੰ ਜਿਹੜੀਆਂ ਕੋਈ ਸਹੂਲਤਾਂ ਦੱਸੋ ਕਿੰਨੀਆਂ ਕੁ ਮਿਲ ਰਹੀਆਂ।
ਤਾਂ ਕਿ ਅੱਗੇ ਆਓਗੇ, ਕਮੇਟੀਆਂ ਬਣਾਓਗੇ, ਜਿੰਨੇ ਤੁਸੀਂ ਇਕੱਠੇ ਨਹੀਂ ਹੁੰਦੇ, ਯੂਨਿਟ ਨਹੀਂ ਬਣਦੇ, ਫਿਰ ਉਨੀ ਦੇਰ ਨਹੀਂ ਹੱਲ ਹੁੰਦਾ।
ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ, ਕੋਟਕਪੂਰਾ ਰੋਡ, ਸ਼੍ਰੀ ਮੁਕਤਸਰ ਸਾਹਿਬ। ਜੋ ਇਲੈਕਟ੍ਰਿਕ ਇੱਕ ਸੋਸ਼ਲ ਮੀਡੀਆ ਬਣਾਇਆ ਗਿਆ, ਪ੍ਰਧਾਨ ਚੁਣਿਆ ਗਿਆ ਸੰਜੂ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਉਹਦੇ ਨਾਲ ਵਾਈਸ ਪ੍ਰਧਾਨ ਆ ਜਿਹੜੇ ਬਲਵੰਤ ਸਿੰਘ ਸੰਮੇਵਾਲੀਆ ਤੇ ਹੋਰ ਜਿਹੜੇ ਅਨ ਸਾਥੀ ਜੁੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਵੱਲੋਂ। ਜੇ ਅੱਜ ਸੋਸ਼ਲ ਮੀਡੀਆ ਨਾ ਹੁੰਦਾ ਤੇ ਗਰੀਬਾਂ ਮਜ਼ਲੂਮਾਂ ਦੀ ਆਵਾਜ਼ ਆ ਜਿਹੜੀ, ਇਹ ਤਾਂ ਤੱਕ ਨਾ ਜਾਂਦੀ, ਕਿਉਂਕਿ ਜਿਹੜਾ ਗੋਦੀ ਮੀਡੀਆ ਜਾਂ ਸਰਕਾਰਾਂ ਦਾ ਮੀਡੀਆ ਜਾਂ ਪ੍ਰਸ਼ਾਸਨ ਮੀਡੀਆ, ਉਹ ਆਮ ਬੰਦੇ ਦੀ ਖਬਰ ਲਾ ਕੇ ਨਹੀਂ ਰਾਜੀ। ਜਿਵੇਂ ਗਰੀਬ ਨਾਲ ਜ਼ਬਰ ਜ਼ੁਲਮ ਹੁੰਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਪ੍ਰਸ਼ਾਸਨ ਵੱਲੋਂ ਧੱਕਾ ਹੁੰਦਾ ਜਾਂ ਕਿਸੇ ਵੀ ਤਰ੍ਹਾਂ ਦੀ, ਉਹ ਜਿਹੜੀ ਮਜ਼ਦੂਰਾਂ ਦੀ ਆਵਾਜ਼ ਆ ਜਾਂ ਕਿਸੇ ਵੀ ਗਰੀਬ ਬੰਦੇ ਦੀ ਆਵਾਜ਼ ਆ ਦੱਬੇ ਕੁਚਲੇ ਦੀ, ਉਹ ਸੋਸ਼ਲ ਮੀਡੀਆ ਹੀ ਚੱਕਦਾ। ਅੱਜ ਜੇ ਹਰੇਕ ਦੇ ਜੇਬ ਦੇ ਵਿੱਚ ਮੋਬਾਈਲ ਆ, ਉਹ ਵੈਸੇ ਵੀ ਫੇਸਬੁੱਕ ਤੇ ਪਾ ਦੇ, ਸੋਸ਼ਲ ਮੀਡੀਆ ਦੇ ਵਿੱਚ ਜਦੋਂ ਜਾਂਦੀ ਹੈ ਇਹ ਗੱਲ ਵਾਇਰਲ ਹੁੰਦੀ ਆ ਤੇ ਉਹ ਸੋਸ਼ਲ ਮੀਡੀਆ ਹੀ ਚੱਕਦਾ, ਕੋਈ ਵੱਡਾ ਚੈਨਲ ਨਹੀਂ ਚੱਕਦਾ। ਇਸ ਕਰਕੇ ਅਸੀਂ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਹਰ ਸੋਸ਼ਲ ਮੀਡੀਆ ਦੇ ਨਾਲ ਹੈਗੇ ਆ ਤੇ ਉਹਦਾ ਸਮਰਥਨ ਕਰਦੇ ਰਵਾਂਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜੈ ਭੀਮ, ਜੈ ਭਾਰਤ।
ਗੋਪੀ ਸਿੰਘ ਗੋਪੀ, ਸਮਾਜ ਸੇਵੀ। ਅੱਜ ਜੋ ਇਲੈਕਟ੍ਰੋਨਿਕ ਯੂਨੀਅਨ ਦਾ ਸੰਗਠਨ ਕੀਤਾ, ਜਿਹਦੇ ਵੱਲੋਂ ਸੋਨੂ ਖੇੜਾ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਬਾਬਾ ਮਿਸਤਰੀ ਮਜ਼ਦੂਰ ਯੂਨੀਅਨ ਕੋਟਕਪੂਰਾ ਰੋਡ ਸਮਿੰਦਰ ਸਿੰਘ ਬੋਵੀ ਪ੍ਰਧਾਨ ਜੀ ਵੱਲੋਂ ਸਾਨੂੰ ਸਨਮਾਨਿਤ ਕੀਤਾ ਗਿਆ। ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਅਤੇ ਅਸੀਂ ਇਲੈਕਟ੍ਰੋਨਿਕ ਮੀਡੀਆ ਰਾਹੀਂ ਹਰੇਕ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਦਾ ਮਨੋਂ ਦਿਲੋਂ ਧਨੋਂ ਸਹਿਯੋਗ ਦਿੰਦੇ ਰਵਾਂਗੇ।
ਜੈ ਭੀਮ, ਜੈ ਭਾਰਤ। ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ ਲੋਕ ਸਭਾ ਇੰਚਾਰਜ, ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਸਾਡੇ ਸਾਥੀਆਂ ਵੱਲੋਂ ਇੱਕ ਸੋਸ਼ਲ ਮੀਡੀਆ ਦੀ ਜਿਹੜੀ ਇਲੈਕਟ੍ਰੋਨਿਕ ਯੂਨੀਅਨ ਦਾ ਜਿਹੜਾ ਗਠਨ ਕੀਤਾ ਗਿਆ, ਉਹਦੇ ਵਿੱਚ ਮੈਨੂੰ ਵੀ ਇਹਨਾਂ ਨੇ ਸਨਮਾਨਿਤ ਕੀਤਾ ਸੀ। ਮੈਨੂੰ ਇਹਨਾਂ ਨੇ ਅਹੁਦੇਦਾਰੀ ਦਿੱਤੀ, ਵਾਈਸ ਪ੍ਰਧਾਨ ਮੈਂ ਬਣਾਇਆ ਗਿਆ ਜ਼ਿਲ੍ਹੇ ਦਾ ਤੇ ਜਿਹੜਾ ਸਾਡਾ ਸੰਜੂ ਪ੍ਰਧਾਨ ਬਣਾਇਆ। ਹੋਰ ਕੁਝ ਜਿਹੜੇ ਸਾਥੀ ਏ, ਉਹਨਾਂ ਨੇ ਵੀ ਸਾਨੂੰ ਜਿਹੜੀਆਂ ਅਹੁਦੇਦਾਰੀਆਂ ਦਿੱਤੀਆਂ। ਅੱਜ ਇੱਥੇ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਦੀ ਸਾਰੀ ਲੇਬਰ ਤੇ ਸਾਡੇ ਪ੍ਰਧਾਨ ਬੋਵੀ ਜੀ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਨਿਮਾਣੇ ਨੂੰ ਬੁਲਾ ਕੇ ਇੱਕ ਮਾਣ ਬਖਸ਼ਿਆ ਤੇ ਮੈਂ ਤਹਿ ਦਿਲੋਂ ਇਹਨਾਂ ਦਾ ਜਿਹੜਾ ਸਾਥ ਦਿੰਦਾ ਰਹੂੰਗਾ। ਜੈ ਭੀਮ, ਜੈ ਭਾਰਤ।